ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਕੀ ਹਾਲ ਚਾਲ? ਹੋਰ ਮੇਰੇ ਸਾਰੇ ਭਰਾ ਠੀਕ ਠਾਕ ਆ? ਲਓ ਬਾਈ, ਸੁਬਾਹ ਸੁਬਾਹ ਮੀਂਹ ਵਾਹਵਾ ਪਈ ਜਾਂਦਾ ਤੇ ਇੱਧਰ ਇਹਨਾਂ ਨੂੰ ਮੈਂ ਸਕੂਲ ਵੈਨ ਤੇ ਚੜਾਉਣ ਜਾਂਦਾ ਮੋਟਰਸਾਈਕਲ ਤੇ, ਇਹਨਾਂ ਨੂੰ ਵਰਕਸ਼ਾਪ ਤੇ ਤਾਰ ਆਵਾਂਗੇ ਆਪਾਂ। ਤੇ ਮੋਟਰਸਾਈਕਲ ਤੇ ਜਾਂਦੇ ਚੜਾਉਣ, ਮੀਂਹ ਵਾਹਵਾ ਤੇ ਇਹਨਾਂ ਨੂੰ ਛੱਡਿਆ ਕਿ ਚਲੋ ਆਓ ਬਾਈ, ਓਏ ਬੱਚਿਓ। ਲਓ ਬਾਈ, ਜਨਸੰਖਿਆ ਨੂੰ ਆਪਾਂ ਠੱਲਤਾ ਇੱਥੇ, ਜੋਤ ਆ ਫਿਰਦਾ ਇੱਧਰ। ਲਓ ਬਾਈ, ਆਪਣਾ ਝੋਨਾ, ਮੈਂ ਤਾਂ ਆਖਿਆ ਪਾਣੀ ਪੂਣੀ ਰੱਬ ਜੇ ਤਾਂ ਪੂਰਾ ਮੀਂਹ ਪੈ ਜੇ ਨਾ ਭਰਮਾ, ਫਿਰ ਇਹਦੇ 'ਚ ਪਾਣੀ ਪੂਣੀ ਖੜ੍ਹ ਜੇ ਤੇ ਰੇਹ ਰੇਹ ਪਾ ਦਈਏ ਇਹਦੇ 'ਚ।
ਤੇ ਡੈਡੀ ਮਾੜਾ ਮੋਟਾ ਤਾਂ ਖੜਾ ਐ ਨਹੀਂ ਰੇਹ ਪੈਂਦੀ।
ਨਹੀਂ ਪੁੱਤ, ਥੋੜ੍ਹਾ ਪਾਣੀ। ਤੇ ਇਹਨਾਂ ਨੂੰ ਬਾਈ ਮੈਂ ਤਾਰਨ ਆਇਆ ਸੀ ਆ ਗਲੀ 'ਚ, ਪਹਿਲਾਂ ਤਾਂ ਆਹ ਗਲੀ ਆਉਣਾ ਸੀ, ਉਤਲੀ ਗਲੀ ਛੱਡਣ ਆਇਆ ਇਹਨਾਂ ਨੂੰ, ਕਿਉਂਕਿ ਇੱਧਰ ਤਿਲਕਣ ਬਹੁਤ ਹੁੰਦੀ। ਪਿੱਛੇ ਹੋ ਮਾੜਾ ਜਿਹਾ, ਥੋੜ੍ਹੀ ਪਿੱਛੇ ਹੋ, ਪਿੱਛੇ ਪਿੱਛੇ ਬਈ, ਇਹਦੇ 'ਚ ਗਲੀ 'ਚ ਤਿਲਕਣ ਜ਼ਿਆਦਾ ਹੁੰਦੀ ਆ। ਤੇ ਬਸ ਵੈਨ ਆਉਣ ਵਾਲੀ ਆ, ਵੀਹ ਕੁ 'ਤੇ ਆ ਜਾਂਦੀ ਆ। ਲਓ ਬਈ, ਆਹ ਆਪਣਾ ਝੋਨਾ ਉਹ ਉੱਥੋਂ ਲੈ ਕੇ ਤੇ ਵੇਹਨੇ ਆ ਨਾ, ਜੇ ਪਾਣੀ ਨਹੀਂ ਤਾਂ ਫਿਰ ਅੱਜ ਮੋਟਰ ਛੱਡ ਕੇ ਲਾ ਕੇ ਪਾਣੀ ਤੇ ਵਿੱਚ ਮਾਰਦੇ ਮਟੀਰੀਅਲ। ਲਓ ਜੀ ਬਾਈ, ਮੀਂਹ ਪਈ ਜਾਂਦਾ ਤੇ ਅੱਜ ਵੀ ਕਬੂਤਰ ਬਾਹਰ ਕੱਢਣ ਦਾ ਕੋਈ ਮਾਹੌਲ ਨਹੀਂ ਬਣਿਆ। ਤੇ ਬਾਈ ਜਿਹੜਾ ਬਾਹਰ ਸੀ ਆਪਣਾ, ਛਤਰੀ ਲੱਗੀ ਪਈ ਆ, ਛਤਰੀ ਲੱਗੀ ਪਈ ਆ ਤੇ ਉਹ ਉੱਡ ਕੇ ਆ ਜਾਂਦਾ ਪਰ ਬਹਿੰਦਾ ਨਹੀਂ, ਪਤਾ ਨਹੀਂ ਕੀ ਚੱਕਰ ਆ। ਮੀਂਹ ਬਹੁਤ ਪਈ ਜਾਂਦਾ ਬਾਈ, ਹਟ ਜਾਂਦਾ ਲੱਗ ਪੈਂਦਾ, ਹਟ ਜਾਂਦਾ ਲੱਗ ਪੈਂਦਾ। ਤੇ ਪਸ਼ੂ ਨਹਾ ਰਹੇ ਤੇ ਪਾਣੀ ਪਤਾ ਨਹੀਂ ਪਿਆ ਤਾ ਕਿ ਨਹੀਂ ਪਿਆਉਣ ਵਾਲਾ, ਸ਼ਾਇਦ ਪਾਣੀ ਪਿਆਉਣ ਚੱਲਦੇ ਆਪਾਂ। ਲਓ ਬਾਈ ਮਿੱਤਰੋ, ਮੁਸ਼ਕਪੂਰ ਦੀਆਂ ਟਿੱਕੀਆਂ ਬੰਨਣ ਲੱਗੇ ਪਏ ਆ ਖੁੱਡੇ 'ਚ। ਭਰਾਵਾ ਮੰਮੀ ਨੇ ਵੇਖਿਆ ਸੱਪ ਬਾਹਰਲੇ ਪਾਸੇ ਤੇ ਮੈਂ ਕਿਹਾ ਭਰਾਵਾ ਮੁਸ਼ਕਪੂਰ ਦੀਆਂ ਟਿੱਕੀਆਂ ਬੰਨ੍ਹ ਕੇ, ਸਿਆਣੇ ਸਿਆਣੇ ਆਂਦੇ ਹੁੰਦੇ ਬਾਈ ਮੁਸ਼ਕਪੂਰ ਦੀ ਟਿੱਕੀ ਤੇ ਜਿੱਥੇ ਟਿੱਕੀਆਂ ਬੱਧੀਆਂ ਹੁੰਦੀਆਂ ਇਹਦੇ ਨਾਲ ਸੱਪ ਨਹੀਂ ਆਉਂਦਾ। ਭਰਾਵਾ ਡਰ ਹੀ ਲੱਗਦਾ, ਖੁੱਡਿਆਂ 'ਚ ਬੰਨਣ ਲੱਗੇ ਪਏ ਆ। ਗਾਣੂ ਹੋ ਜਾ। ਤੇ ਖੁੱਡਿਆਂ 'ਚ ਬੰਨ੍ਹ ਕੇ ਮੈਂ ਕਿਹਾ ਇੱਕ ਇੱਕ ਦਾ ਮੂੰਹ ਪਰਾਂ ਨੂੰ ਕਰਤਾ ਤੇ ਇੱਕ ਇੱਕ ਦਾ ਇੱਧਰ ਨੂੰ ਕਰ ਦਿੰਨੇ ਆ। ਸਫਾਈ ਵੀ ਕਰਨ ਵਾਲੀ ਆ ਖੁੱਡਿਆਂ ਦੀ, ਦਿਹਾੜਗਾ ਪੁੱਛਾ ਦਿਹਾੜਗਾ ਆ, ਜਿੱਦੇ ਉਹਦੇ ਸਵਾਰ ਕੇ ਫਿਰ ਕਰ ਦਿਆਂਗੇ। ਕਿਰਾ ਮੁਸ਼ਕਪੂਰ ਦੀਆਂ ਟਿੱਕੀਆਂ ਦਿੰਨੇ ਆ, ਬੰਨ ਦੋ ਇੱਧਰ ਬੰਨ੍ਹਤੀਆਂ ਤੇ ਇੱਕ ਇੱਧਰ ਬੰਨ੍ਹ ਦਿੰਨੇ ਆ, ਚਾਰ ਉਹ ਜਾਂਦੀਆਂ ਬੰਨ੍ਹ ਦਿੰਨੇ।
ਲਓ ਜੀ ਬਾਈ, ਕਬੂਤਰਾਂ ਦੇ ਫਰਨੈਲ ਫਰਨੂਲ ਖੁੱਡਿਆਂ 'ਚ ਬੰਨ੍ਹ ਕੇ ਆ ਕੀ ਆਂਹਦੇ ਹੁੰਦੇ ਉਹਨੂੰ, ਪੱਠੇ ਵੱਢਤੇ ਆ ਬਾਈ, ਤੜਕੇ ਵੱਢੇ ਨਹੀਂ ਗਏ ਸੀ। ਆ ਜਿਹੜੇ ਰਲੇ ਪਏ ਇਹ ਸਿੱਟਦੇ ਨੇ। ਤੇ ਬਾਈ ਇੱਕ ਮਾਤਾ ਦੀ ਸੱਪ ਪਿਆ ਸੀ ਪੱਠਿਆਂ ਤੇ ਲੰਮਾ। ਪੱਠੇ ਹੁਣ ਅੱਜ ਪੱਲੀ 'ਚ ਪਾ ਕੇ ਘਰੇ ਲੈ ਜਾਇਆ ਕਰਾਂਗੇ ਤੇ ਨਹੀਂ ਫਿਰ ਦਿਨ ਚੜ੍ਹੇ ਪਾਇਆ ਕਰਾਂਗੇ, ਕਿਉਂਕਿ ਹਨੇਰੇ ਨਹੀਂ ਪਾਇਆ ਕਰਦੇ, ਸੱਪ ਸਲੂਤੀ ਦਾ ਕੀ ਪਤਾ। ਪੱਠੇ ਵੱਢ ਲਏ ਬਈ, ਪੱਠੇ ਕੁਤਰਦੇ, ਉਦੋਂ ਬਾਅਦ ਪਾਉਣ ਜਾਣਾ ਰੇਹ ਬੰਦੇ ਨੂੰ, ਬੱਦਲ ਬੰਦਾ ਆਉਂਦਾ, ਪੱਠੇ ਕੁਤਰ ਕੇ ਪਹਿਲਾਂ ਤਾਂ ਯਾਰ।
ਟੀਕਾ ਲਾਇਆ ਟੈਰਾਮਾਈਸਿਨ ਤੇ।
ਲਓ ਬਾਈ, ਦਾਣਾ ਪਾਣੀ ਪਾਉਣ ਲੱਗਦੇ। ਉਹ ਅੱਖ ਵਾਲੇ ਦੀ ਅੱਖ ਦਾ ਬੁਰਾ ਹਾਲ ਹੋਇਆ ਪਿਆ, ਖੂਨ ਨਿਕਲੀ ਜਾਂਦਾ, ਬਾਹਲਾ ਬੁਰਾ ਹਾਲ ਆ। ਵਿੱਚ ਤੇ ਕੁਲਚ ਕੁਲਚ ਵੀ ਕਰੀ ਜਾਂਦੇ ਆ, ਦਵਾਈ ਦਿੱਤੀ ਅੱਜ ਕਿਹੜਾ ਕਰਦਾ ਨਿਗਾਹ ਮਾਰੀ, ਦਵਾਈ ਲਗਾਤਾਰ ਦੇ ਬਾਈ। ਲਓ ਬਾਈ, ਆਹ ਕਬੂਤਰ ਸਾਰੇ ਬਦਾਮਾਂ ਵਾਲੇ ਆ, ਦੋ ਤਿੰਨ ਤੇ ਪੰਜ, ਦਸ ਹੋ ਗਏ, ਦਸ ਗਿਆਰਾਂ ਤੇ ਬਾਰਾਂ। ਬਾਈ ਬਾਰਾਂ ਕਬੂਤਰ ਬਦਾਮ ਖਾਈ ਜਾਂਦੇ ਆ ਤੇ ਜਿਹੜੇ ਜਮਾਂ ਵਧੀਆ ਚੋਟੀ ਦੇ ਆਪਦੇ ਆਣੇ ਕਬੂਤਰ ਆ ਬਦਾਮ ਖਾਈ ਜਾਂਦੇ ਆ। ਤੇ ਛੱਡਣ ਦਾ ਕੋਈ ਮੂੰਹ ਥੇ ਨਹੀਂ ਬਣਦਾ, ਕਿਵੇਂ ਕਿਉਂਕਿ ਮੌਸਮ ਬਾਈ ਦੀਂਦਾ ਹੀ ਆ ਕਿਹੋ ਜਿਹੀਆਂ ਛਤਰੀਆਂ ਲੱਗੀਆਂ, ਨਾ ਤਾਂ ਬੱਚੇ ਬੁੱਚੇ ਬਹਾਏ ਜਾਂਦੇ ਆ, ਨਾ ਕਬੂਤਰ ਛੱਡੇ ਜਾਂਦੇ ਆ। ਹੁਣ ਜੇ ਮੌਸਮ ਸਹੀ ਹੋਇਆ ਤਾਂ ਕਬੂਤਰ ਕੱਢਾਂਗੇ, ਨਹੀਂ ਫਿਰ ਜੋੜੀਆਂ ਲਾਉਣ 'ਤੇ ਜ਼ੋਰ ਦਿੰਦੇ ਆ। ਤੇ ਇਹਦੇ ਚ ਲਾਈਆਂ ਬਾਈ ਦੋ ਜੋੜੀਆਂ, ਦੋ ਜੋੜੀਆਂ ਇਹਦੇ ਚ ਲਾਈਆਂ, ਦਾਣਾ ਪਾਣੀ ਇਹਨਾਂ ਨੂੰ ਪਾਤਾ। ਉਹ ਇੱਕ ਤਾਂ ਆਂਡੇ ਲਈ ਬੈਠੀ ਆ ਤੇ ਇੱਧਰ ਥੱਲੇ ਬਣਾਈ ਜਾਂਦੇ ਆ, ਮੇਰੇ ਹਿਸਾਬ ਨਾਲ ਇਹ ਥੱਲੇ ਲਾਉਣਗੇ ਆਂਡੇ, ਮੈਨੂੰ ਲੱਗਦਾ ਇਹਦੇ ਲਾਉਂਦੇ ਨੀ। ਚਲੋ ਕੋਈ ਗੱਲ ਨਹੀਂ, ਥੱਲੇ ਲਾ ਲੈਣ। ਤੇ ਇਹਨਾਂ ਦੀ ਤੇ ਬਾਈ ਜੀ ਬਾਰਾਂ ਕਬੂਤਰ ਉਹ ਆ, ਅੱਠ ਸੱਤ ਕਬੂਤਰੀਆਂ ਬੈਠੀਆਂ, ਅੱਠ ਸੱਤ ਕਬੂਤਰੀਆਂ ਬੈਠੀਆਂ ਜਿਹੜੀਆਂ ਕੱਢਣ ਵਾਲੀਆਂ ਜਮਾਂ। ਲਓ ਬਾਈ ਮਿੱਤਰੋ, ਤੇ ਹੁਣ ਜੋੜੀਆਂ ਜੋੜੀਆਂ ਇਹਨਾਂ 'ਚ ਲਾਉਣ ਵਾਲੀਆਂ ਜਿਹੜੀਆਂ ਲਾ ਦੇਣਗੇ। ਤੇ ਇੱਧਰ ਕਬੂਤਰ ਫਿਰਦੇ ਆ ਤੇ ਬਾਕੀ ਇਹਨਾਂ 'ਚ ਹੁਣ ਵੇਖ ਕੇ ਜੋੜੀਆਂ ਜੋੜੀਆਂ ਲਾ ਕੇ ਲਾ ਦੇਂਗੇ। ਅੱਜ ਤੁਹਾਨੂੰ ਸਾਰੇ ਕਬੂਤਰ ਵਿਖਾਉਣਾ ਜੋ ਤਾਂ ਬਾਰੀ ਡੇ। ਤੇ ਆਹ ਤਾਂ ਉੱਡਣ ਵਾਲੇ ਆ, ਤਾਂ ਤੁਹਾਨੂੰ ਵਿਖਾਈ ਆ। ਤੇ ਆਪਣਾ ਯਾਰ ਬੇਲੀ ਸੀਗਾ, ਉਹਦੇ ਨਾਲ ਗੁੱਸਾ ਮਸਾਲਾ ਹੋ ਗਿਆ। ਉਹਦੇ ਕਬੂਤਰ ਸੀਗੇ ਵੀਹ ਪੱਚੀ ਆਪਣੇ ਕੋਲੇ ਫਿਰਦੇ, ਤੇ ਉਹਨੇ ਆਂਡਿਆਂ ਤੋਂ ਕਬੂਤਰੀਆਂ ਚੱਕ ਕੇ ਦਿੱਤੀਆਂ ਆਪਾਂ, ਬੱਚਿਆਂ ਤੋਂ ਕਬੂਤਰੀਆਂ ਚੱਕ ਕੇ ਦਿੱਤੀਆਂ, ਤੇ ਆਪਾਂ ਬਾਈ ਉਹਦਾ ਖੰਭ ਵੀ ਨਹੀਂ ਰੱਖਿਆ ਹੈਗਾ। ਠੀਕ ਹੈ, ਇੱਕ ਤਾਂ ਆਹ ਇੱਕ ਤਾਂ ਬੱਚਿਆਂ ਦੀ ਮਾਂ ਤੇ ਇੱਕ ਆਂਡਿਆਂ ਤੇ ਬੈਠੀ ਕਬੂਤਰੀ ਇਹਦੀ ਇਹ ਇਹ ਚਲੋ ਕੋਈ ਗੱਲ ਨਹੀਂ ਹਨਾ, ਅਗਲੇ ਦੀ ਚੀਜ਼ ਸੀ, ਆਪਾਂ ਦੇਣੀ ਸੀ। ਤੇ ਪਰ ਇੰਨੀ ਗੱਲ ਆ ਬਾਈ, ਆਪਾਂ ਉਹਦਾ ਖੰਭ ਵੀ ਹੈ ਨਹੀਂ ਆਪਣੇ ਕੋਲੇ। ਤੇ ਬਾਕੀ ਉਹ ਬੱਚਿਆਂ ਨੂੰ ਦਵਾਈ ਦਵਾਈ ਦਿੱਤੀ ਵੀ ਆ। ਇੱਕ ਆਪਣਾ ਕਬੂਤਰ ਬਾਹਰ ਆ ਹਰੀ ਬਗਲ ਵਾਲਾ, ਤੇ ਆਇਆ ਹੀ ਨਹੀਂ ਉਹ ਬਾਈ। ਅੱਜ ਆ ਫਿਰਦਾ, ਆ ਗਿਆ, ਆ ਫਿਰਦਾ। ਜੇ ਬਹਿ ਜੇ ਤਾਂ ਛਤਰੀ ਲੱਗੀ ਪਈ ਆ, ਆ ਗਿਆ। ਤੇ ਚਲੋ ਠੀਕ ਆ ਬਾਈ ਜੀ, ਧਾਰ ਕੱਢਣ ਵਾਲੀ ਪਈ ਆ ਤੇ ਰੇਹ ਪਾ ਕੇ ਆਏ ਸੀਗੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਤੇ ਸਪੋਰਟ ਕਰਿਆ ਕਰੋ ਯਾਰ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣੇ। ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੁੱਲ ਚੁੱਕ ਦੀ ਖਿਮਾ ਬਾਈ, ਆਪਣੇ ਤਾਂ ਆਹੀ vlog ਹੁੰਦੇ ਆ ਮਾੜਾ ਮੋਟਾ ਜਾਨਵਰਾਂ ਦਾ ਜੋ ਹੁੰਦਾ ਤੇ ਖੇਤੀਬਾੜੀ ਦਾ ਕੰਮ ਧੰਦਾ, ਹੋਰ ਤਾਂ ਆਪਣੇ ਕੋਲ ਕੁਛ ਵਿਖਾਉਣ ਨੂੰ ਹੈ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਭੁੱਲ ਚੁੱਕ ਦੀ ਖਿਮਾ, ਧਾਰ ਹਜੇ ਕੱਢਣ ਵਾਲੀ ਪਈ ਆ।